ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਸਮੂਹ ਸੰਗਤਾਂ ਵਡਭਾਗੇ ਹੋ, ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰੇ ਹੋ। ਵਾਲੀਏ ਕੁਲ ਆਲਮ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਜੁੜ ਬੈਠੇ ਹੋ। ਸਤਿਗੁਰਾਂ ਦਾ ਬਖਸ਼ਿਸ਼ ਕੀਤਾ ਆ ਫਤਿਹ ਦਾ ਨਾਅਰਾ ਸਿਰ ਝੁਕਾ ਕੇ ਦੋਨੋਂ ਹੱਥ ਜੋੜ ਕੇ ਬੜੇ ਹੀ ਅਦਬ ਸਤਿਕਾਰ ਦੇ ਨਾਲ ਆਪਣੀ ਹਾਜ਼ਰੀ ਲਵਾਈਏ ਤੇ ਗੱਜ ਕੇ ਆਖੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਮੂਹ ਸੰਗਤਾਂ ਵਡਭਾਗੇ ਹੋ, ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰ ਰਹੇ ਹੋ। ਮਹਾਨ ਕਿਰਪਾ ਹੋਈ ਆ ਅੱਜ ਦੇ ਪਾਵਨ ਪਵਿੱਤਰ ਬਚਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਸਤਿਗੁਰਾਂ ਦਾ ਉਪਦੇਸ਼ ਸਰਵਣ ਕਰਨ ਵਾਸਤੇ ਆਪ ਸਮੂਹ ਸੰਗਤਾਂ ਜੁੜ ਬੈਠੇ ਹੋ, ਕਥਾ ਵਿਚਾਰ ਸਰਵਣ ਕਰਨ ਵਾਸਤੇ ਜੁੜ ਬੈਠੇ ਹੋ। ਸੋ ਅੱਜ ਸਤਿਗੁਰਾਂ ਨੇ ਵਡਹੰਸ ਰਾਗ ਦੇ ਵਿੱਚ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਗਰੀਬ ਨਵਾਜ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦਾ ਇਹ ਪਾਵਨ ਪਵਿੱਤਰ ਉਪਦੇਸ਼। ਸਤਿਗੁਰੂ ਸਾਨੂੰ ਉਸ ਉਪਦੇਸ਼ ਦੇ ਵਿੱਚ ਕੀ ਸਮਝਾ ਰਹੇ ਹਨ, ਕੀ ਦੱਸ ਰਹੇ ਨੇ, ਆਓ ਸਰਵਣ ਕਰੀਏ ਜੀ। ਵਡਹੰਸ ਮਹੱਲਾ ਤੀਜਾ। ਇਹੋ ਸਰੀਰ ਜਜਰੀ ਹੈ, ਇਸਨੋ ਜਰ ਪਹੁੰਚੇ ਆਏ। ਸਤਿਗੁਰੂ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਫਰਮਾਉਂਦੇ ਹਨ, ਇਹੋ ਸਰੀਰ ਜਜਰੀ ਹੈ। ਜਜਰੀ ਦਾ ਅਰਥ ਹੈ ਕਿ ਨਾਸਵੰਤ ਹੋ ਜਾਣਾ। ਇਹ ਸਰੀਰ ਨੇ ਪਤਾ ਨਹੀਂ ਕਿਹੜੇ ਵੇਲੇ ਨਾਸ ਹੋ ਜਾਵੇ, ਖਤਮ ਹੋ ਜਾਵੇ। ਮਹਾਰਾਜ ਕਹਿੰਦੇ ਇਸ ਨੂੰ ਜਰ ਪਹੁੰਚੈ ਆਏ। ਜਰ ਦਾ ਅਰਥ ਬੁਢੇਪਾ, ਤੇ ਇਹ ਪਤਾ ਹੀ ਨਹੀਂ ਲੱਗਦਾ ਜਵਾਨੀ ਤੇ ਬਚਪਨ ਕਿਹੜੇ ਵੇਲੇ ਬੀਤ ਗਿਆ ਤੇ ਇਸ ਨੂੰ ਬੁਢੇਪਾ ਆ ਗਿਆ। ਤੇ ਇਹ ਮਹਾਰਾਜ ਕਹਿੰਦੇ ਇਸ ਨੂੰ ਜਰ ਪਹੁੰਚੇ ਆਏ ਵੀ ਇਸ ਸਰੀਰ ਨੂੰ ਬੁਢੇਪੇ ਨੇ ਕਿਹੜੇ ਵੇਲੇ ਆਣ ਕੇ ਦਬਾ ਲੈਣਾ ਹੈ ਤੇ ਇਸ ਨੇ ਜਜਰੀ ਭਾਵ ਕਿ ਨਾਸਵੰਤ ਕਿਹੜੇ ਵੇਲੇ ਹੋ ਜਾਣਾ, ਇਹ ਕੋਈ ਪਤਾ ਨਹੀਂ ਲੱਗਣਾ। ਇਹ ਸਰੀਰ ਹੈ ਜੱਜ, ਇਹੋ ਸਰੀਰ ਜਜਰੀ ਹੈ, ਇਸ ਨੂੰ ਜਰ ਪਹੁੰਚੇ ਆਏ। ਇਸ ਨੂੰ ਜਦੋਂ ਬੁਢਾਪੇ ਨੇ ਅੱਗੇ ਦਬਾ ਲਿਆ, ਫਿਰ ਇਸ ਨੇ ਨਾਸਵੰਤ ਹੋ ਜਾਣਾ ਹੈ। ਗੁਰ ਰਾਖੇ ਸੇ ਉਬਰੇ, ਹੋਰ ਮਰ ਜੰਮੈ ਆਵੇ ਜਾਏ। ਤੇ ਸਤਿਗੁਰੂ ਜੀ ਫਰਮਾਉਂਦੇ ਹਨ ਕਿ ਗੁਰ ਰਾਖੇ ਸੇ ਉਬਰੇ।
ਜਿਨ੍ਹਾਂ ਨੇ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਜਪਿਆ, ਗੁਰੂ ਦੇ ਲੜ ਲੱਗੇ, ਗੁਰੂ ਵਾਲੇ ਬਣੇ। ਮਹਾਰਾਜ ਕਹਿੰਦੇ ਉਹਨਾਂ ਨੇ ਤੇ ਉਹਨਾਂ ਨੂੰ ਗੁਰੂ ਨੇ ਰੱਖ ਲਿਆ। ਉਬਰੇ ਦਾ ਅਰਥ ਹੈ ਬਚਾ ਲਿਆ। ਗੁਰ ਰਾਖੇ ਸੇ ਉਬਰੇ, ਸਤਿਗੁਰਾਂ ਨੇ ਉਹਨਾਂ ਨੂੰ ਰੱਖ ਕੇ ਉਹਨਾਂ ਨੂੰ ਬਚਾਉਣਾ ਕੀਤਾ। ਹੋਰ ਮਰ ਜੰਮੇ ਆਵੇ ਜਾਏ, ਤੇ ਜਿਹੜੇ ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨਮੁਖ ਨੇ, ਉਹ ਕਹਿੰਦੇ ਫਿਰ ਜੰਮਣ ਮਰਨ ਦੇ ਗੇੜ ਦੇ ਵਿੱਚ ਪੈ ਜਾਂਦੇ ਨੇ। ਉਹ ਕਦੇ ਜੰਮਦੇ ਨੇ ਤੇ ਕਦੇ ਮਰਦੇ ਨੇ, ਕਦੇ ਜੰਮਦੇ ਨੇ ਤੇ ਕਦੇ ਮਰਦੇ ਰਹਿੰਦੇ ਹਨ। ਭਾਈ ਗੁਰਦਾਸ ਜੀ ਫਰਮਾਉਂਦੇ ਹਨ, ਸਾਧ ਸੰਗਤ ਗੁਰ ਸ਼ਬਦ ਵਿਣ ਲੱਖ 84 ਜੂਨ ਭਵਾਵੇ, ਅਵਸਰ ਚੁੱਕਾ ਹੱਥ ਨਾ ਆਵੇ। ਸਾਧ ਸੰਗਤ ਗੁਰ ਸ਼ਬਦ ਵਿਣ, ਜਿੰਨਾ ਤੱਕ ਅਸੀਂ ਸਾਧ ਸੰਗਤ ਦੀਆਂ ਘੜੀਆਂ ਨਹੀਂ ਪ੍ਰਾਪਤ ਕਰਦੇ, ਗੁਰੂ ਦੇ ਸ਼ਬਦ ਨਾਲ ਨਹੀਂ ਜੁੜਦੇ, ਸਾਧ ਸੰਗਤ ਗੁਰ ਸ਼ਬਦ ਵਿਣ, ਇਹਨਾਂ ਤੋਂ ਬਿਨਾਂ, ਸਾਧ ਸੰਗਤ ਦੀਆਂ ਘੜੀਆਂ ਤੋਂ ਬਿਨਾਂ, ਗੁਰੂ ਦੇ ਸ਼ਬਦ ਤੋਂ ਬਿਨਾਂ ਲੱਖ 84 ਜੂਨ ਪਵਾਵੇ। ਫਿਰ ਜੰਮਣ ਮਰਨ ਦੇ ਗੇੜ ਦੇ ਵਿੱਚ ਪੈ ਜਾਂਦੇ, 84 ਲੱਖ ਜੂਨ ਦਾ ਗੇੜ ਕਰਨਾ ਪੈਣਾ। ਫਿਰ ਅਬ ਭਾਗਾਂ ਵਾਲੇ ਹੋ ਜਿੰਨੇ ਸਰੀਰ ਜੋੜ ਬੈਠੇ ਹੋ, ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰ ਰਹੇ ਹੋ, ਕਿਉਂਕਿ ਭਾਗਾਂ ਤੋਂ ਬਿਨਾਂ ਸਤ ਸੰਗਤ ਦੀਆਂ ਘੜੀਆਂ ਨਹੀਂ ਪ੍ਰਾਪਤ ਹੁੰਦੀਆਂ। ਸਤਿਗੁਰ ਕਹਿੰਦੇ ਹਨ ਕਿ ਜਿਹੜੇ ਤੇ ਗੁਰੂ ਵਾਲੇ ਬਣੇ ਨੇ, ਜਿਹੜੇ ਗੁਰੂ ਦੇ ਸ਼ਰਨ ਦੇ ਵਿੱਚ ਆਣ ਕੇ ਬੈਠਦੇ ਨੇ, ਸਤਿਗੁਰਾਂ ਦੀ ਬਾਣੀ ਸਰਵਣ ਕਰਦੇ ਨੇ, ਕਥਾ ਵਿਚਾਰ ਸਰਵਣ ਕਰਦੇ ਨੇ, ਬੜੇ ਭਾਗੇ ਨੇ। ਉਹਨਾਂ ਨੂੰ ਸਤਿਗੁਰ ਗੁਰ ਰਾਖੇ ਸੇ ਉਬਰੇ, ਉਹਨਾਂ ਨੂੰ ਸਤਿਗੁਰ ਰੱਖ ਲੈਂਦੇ ਨੇ, ਉਹਨਾਂ ਨੂੰ ਬਚਾ ਲੈਂਦੇ ਹਨ। ਹੋਰ ਮਰ ਜੰਮੈ ਆਵੇ ਜਾਏ, ਤੇ ਜਿਹੜੇ ਮਨ ਦੇ ਪਿੱਛੇ ਤੁਰਨ ਵਾਲੇ ਮਨਮੁਖ ਨੇ, ਨਾ ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰਨੀਆਂ, ਨਾ ਗੁਰੂ ਦੀ ਬਾਣੀ ਪੜ੍ਹਨੀ, ਨਾ ਸੁਣਨੀ। ਮਹਾਰਾਜ ਕਹਿੰਦੇ ਉਹ ਫਿਰ ਜੰਮਦੇ ਤੇ ਮਰਦੇ ਰਹਿੰਦੇ ਨੇ, 84 ਲੱਖ ਜੂਨ ਦੇ ਗੇੜ ਦੇ ਵਿੱਚ ਪੈ ਜਾਂਦੇ ਹਨ। ਹੋਰ ਮਰ ਜੰਮਹਿ ਆਵਹਿ ਜਾਵਹਿ, ਅੰਤ ਗਏ ਪਛਤਾਵਹਿ, ਬਿਨ ਨਾਵੈ ਸੁਖ ਨਾ ਹੋਈ। ਫਿਰ ਉਹ ਜੰਮਦੇ ਰਹਿੰਦੇ ਨੇ, ਮਰਦੇ ਰਹਿੰਦੇ ਨੇ। ਤੇ ਜਿਹੜਾ ਬਜ਼ੁਰਗੀ ਵਾਲਾ ਸਮਾਂ ਹੁੰਦਾ, ਉੱਥੇ ਪਤਾ ਵੀ ਲੱਗ ਜਾਂਦਾ ਹੈ ਕਿ ਹੁਣ ਸਾਡਾ ਜਾਣ ਦਾ ਸਮਾਂ ਆ ਗਿਆ, ਤੇ ਪਤਾ ਲੱਗਦਾ ਹੈ ਕਿ ਬੜੀਆਂ ਪਦਾਰਥ ਜਿਹੜੇ ਅਸੀਂ ਇਸ ਜੀਵਨ ਦੇ ਵਿੱਚ ਹੰਢਾਏ, ਪਰ ਹੁਣ ਅੰਤ ਵੇਲੇ ਸਾਡੇ ਕੌਣ ਸਹਾਈ ਹੋਵੇਗਾ, ਇਸ ਬਾਰੇ ਸੋਚਦੇ ਹਨ। ਤੇ ਮਹਾਰਾਜ ਕਹਿੰਦੇ ਅੰਤ ਗਏ ਪਛਤਾਵਹਿ, ਫਿਰ ਅੰਤ ਵੇਲੇ ਪਛਤਾਉਂਦੇ ਹਨ। ਜਿਵੇਂ ਭਾਈ ਗੁਰਦਾਸ ਜੀ ਨੇ ਕਿਹਾ, ਅਵਸਰ ਚੁੱਕਾ ਹੱਥ ਨਾ ਆਵੇ। ਜਦੋਂ ਇਹ ਸਰੀਰ ਜਵਾਨ ਸੀ, ਜਦੋਂ ਇਸ ਦੇ ਵਿੱਚ ਤਾਕਤ ਸੀ, ਉਸ ਵੇਲੇ ਸੇਵਾ ਨਾ ਕੀਤੀ, ਉਸ ਵੇਲੇ ਗੁਰਬਾਣੀ ਪੜ੍ਹੀ ਨਾ, ਉਸ ਵੇਲੇ ਚੌਂਕੜਾ ਨਾ ਮਾਰਿਆ।
ਪਰ ਹੁਣ ਬਜ਼ੁਰਗੀ ਅਵਸਥਾ ਵਿੱਚ ਅੰਤਮ ਸਮਾਂ ਨੇੜੇ ਆ ਚੁੱਕਾ ਹੈ। ਹੁਣ ਚਾਹੁੰਦਾ ਹੈ ਕਿ ਮੈਂ ਉੱਠ ਕੇ ਸੇਵਾ ਕਰਾਂ। ਸੇਵਾ ਕਰਨ ਵਾਲਿਆਂ ਨੂੰ ਦੇਖਦਾ ਹੈ, ਗੁਰਬਾਣੀ ਪੜ੍ਹਨ ਵਾਲਿਆਂ ਨੂੰ ਦੇਖਦਾ ਹੈ, ਮੈਂ ਵੀ ਗੁਰਬਾਣੀ ਪੜ੍ਹਾਂ, ਪਰ ਹੁਣ ਵਾਹ ਨਹੀਂ ਆ ਸਰੀਰ ਦੇ ਵਿੱਚ। ਹੁਣ ਸਰੀਰ ਦੇ ਵਿੱਚ ਉਹ ਅਵਸਥਾ ਨਹੀਂ ਆ, ਉਹ ਸਰੀਰ ਦੇ ਵਿੱਚ ਉਹ ਹੁਣ ਬਲ ਨਹੀਂ ਰਿਹਾ। ਹੁਣ ਅੰਤ ਵੇਲੇ ਪਛਤਾ ਰਿਹਾ। ਤੇ ਮਹਾਰਾਜ ਕਹਿੰਦੇ ਇਹੋ ਜਿਹੇ ਜਿਹੜੇ ਜੀਵ ਨੇ, ਜੀਵ ਇਸਤਰੀਆਂ ਨੇ, ਜਿਹੜੇ ਆਪਣੀ ਜਵਾਨੀ ਨੂੰ ਗੁਰੂ ਦੇ ਲੇਖੇ ਨਹੀਂ ਲਾਉਂਦੇ। ਗੁਰੂ ਦੇ ਲੇਖੇ ਲਾਉਣਾ ਭਾਵ ਗੁਰਬਾਣੀ ਪੜ੍ਹਨੀ, ਬੰਦਗੀ ਕਰਨੀ, ਸੇਵਾ ਕਰਨੀ ਜਵਾਨੀ ਦੇ ਵਿੱਚ ਕੀਤੀ ਜਾਵੇ, ਸਤਿਗੁਰ ਜਿਹੜਾ ਸਰੀਰ ਹੈ ਸਾਡਾ ਸਾਰਾ ਸਾਥ ਦਿੰਦਾ ਤੇ ਸਤਿਗੁਰ ਵੀ ਕਿਰਪਾ ਕਰਦੇ ਹਨ। ਪਰ ਹੁਣ ਅੰਤ ਗਏ ਪਛਤਾਵ, ਹੁਣ ਅੰਤ ਸਮਾਂ ਆਇਆ ਤੇ ਪਛਤਾ ਰਹੇ ਹਨ। ਤੇ ਮਹਾਰਾਜ ਕਹਿੰਦੇ ਬਿਨ ਨਾਵੈ ਸੁਖ ਨਾ ਹੋਈ। ਤੇ ਬਿਨਾਂ ਪਰਮੇਸ਼ਰ ਅਕਾਲ ਪੁਰਖ ਦੇ ਨਾਮ ਤੋਂ ਬਿਨਾਂ ਕਿਤੇ ਵੀ ਸਾਨੂੰ ਸੁੱਖ ਪ੍ਰਾਪਤ ਨਹੀਂ ਹੋਣਾ। ਜਿੰਨੇ ਮਰਜ਼ੀ ਦੁਨੀਆ ਦੇ ਪਦਾਰਥ ਅਸੀਂ ਇਕੱਠੇ ਕਰ ਲਈਏ, ਹੰਢਾ ਲਈਏ, ਖਾ ਲਈਏ, ਪੀ ਲਈਏ, ਪਰ ਜਿੰਨਾ ਤੱਕ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਨਾ ਜਪਿਆ, ਉਹਨਾਂ ਤੱਕ ਸੁੱਖ ਜਿਹੜਾ ਆਤਮਿਕ ਆਨੰਦ ਆ ਪਰਮੇਸ਼ਰ ਅਕਾਲ ਪੁਰਖ ਦੇ ਨਾਮ ਦਾ ਜਪਣ ਦਾ ਤੇ ਨਾਮ ਜਪ ਕੇ ਜਿਹੜਾ ਆਨੰਦ ਪ੍ਰਾਪਤ ਹੋਣਾ, ਉਹ ਸਾਨੂੰ ਦੁਨਿਆਵੀ ਪਦਾਰਥਾਂ ਤੋਂ ਆਨੰਦ ਨਹੀਂ ਮਿਲਣਾ। ਫਿਰ ਅੰਤ ਵੇਲੇ ਕਹਿੰਦੇ ਜਿਹੜੇ ਪਰਮੇਸ਼ਰ ਅਕਾਲ ਪੁਰਖ ਦੇ ਨਾਮ ਦੇ ਨਾਲ ਨਹੀਂ ਜੁੜਦੇ, ਅੰਤ ਵੇਲੇ ਉਹ ਪਛਤਾਉਂਦੇ ਹਨ ਤੇ ਜੰਮਦੇ ਮਰਦੇ ਰਹਿੰਦੇ ਹਨ। ਐਥੇ ਕਮਾਵੈ ਸੋ ਫਲ ਪਾਵੈ, ਮਨਮੁਖ ਹੈ ਪਤ ਖੋਈ। ਤੇ ਜਿਹੜੇ ਮਨਮੁਖ ਨੇ ਮਨ ਦੇ ਪਿੱਛੇ ਤੁਰ ਕੇ ਇੱਥੇ ਜੋ ਕੁਝ ਕਮਾਉਂਦੇ ਨੇ, ਉਹੀ ਕੁਝ ਉਹਨਾਂ ਨੂੰ ਬੀਜਿਆ ਹੋਇਆ ਫਲ ਪ੍ਰਾਪਤ ਹੁੰਦਾ ਹੈ। ਕਿਉਂਕਿ ਜਿਵੇਂ ਦਾ ਅਸੀਂ ਇਹ ਸਾਡਾ ਜਿਹੜਾ ਸਰੀਰ ਹੈ ਇਹ ਧਰਤੀ ਰੂਪ ਹੈ, ਜਿਵੇਂ ਦਾ ਅਸੀਂ ਕਰਮ ਕਰਾਂਗੇ, ਕਮਾਵਾਂਗੇ, ਉਸੇ ਤਰ੍ਹਾਂ ਦਾ ਸਾਨੂੰ ਫਲ ਪ੍ਰਾਪਤ ਹੋਣਾ ਹੈ। ਸੋ ਮਨ ਦੇ ਪਿੱਛੇ ਤੁਰਨ ਵਾਲਾ ਬੰਦਾ ਇੱਥੇ ਮਾੜੇ ਕਰਮ ਬੀਜਦਾ ਹੈ, ਪਾਪ ਕਮਾਉਂਦਾ ਹੈ, ਉਹ ਪਾਪ ਹੀ ਉਸਦੇ ਉਗੜ ਕੇ ਮਾੜੇ ਕਰਮ ਉਹ ਉੱਭਰ ਕੇ ਉਸਨੂੰ ਫਲ ਦਿੰਦੇ ਹਨ। ਫਿਰ ਆਪਣੀ ਪੱਤ ਭਾਵ ਕਿ ਇੱਜ਼ਤ ਪੱਤ ਜਿਹੜੀ ਆ ਗਵਾ ਲੈਂਦਾ ਹੈ, ਆਪਣੀ ਇੱਜ਼ਤ ਆਪਣੀ ਪੱਤ ਵੀ ਉਹ ਗਵਾ ਲੈਂਦਾ ਹੈ। ਤੇ ਮਹਾਰਾਜ ਵੀ ਕਹਿੰਦੇ ਇੱਥੇ ਕਮਾਵੇ ਸੋ ਫਲ ਪਾਵੇ, ਮਨਮੁਖ ਹੈ ਪਤ ਖੋਈ। ਜੋ ਇਹਨੇ ਕਮਾਇਆ ਸੀ ਉਹੀ ਇਹਨੇ ਪਾਇਆ ਹੈ। ਤੇ ਮਨਮੁਖ ਮਨ ਦੇ ਪਿੱਛੇ ਤੁਰਨ ਵਾਲਿਆਂ ਤੋਂ ਤੇ ਆਪਣੀ ਪੱਤ ਤੇ ਇੱਜ਼ਤ ਵੀ ਗਵਾ ਲਈ ਹੈ। ਜਮਪੁਰ ਘੋਰ ਅੰਧਾਰ ਮਹਾ ਗੁਬਾਰ, ਨਾ ਤਿੱਥੈ ਭੈਣ ਨਾ ਭਾਈ। ਸਤਿਗੁਰੂ ਜੀ ਫਰਮਾਉਂਦੇ ਹਨ ਜਮਪੁਰੀ ਦੇ ਵਿੱਚ ਜਦੋਂ ਜਮਦੂਤਾਂ ਨੇ ਸਾਨੂੰ ਲੈ ਕੇ ਜਾਣਾ ਹੈ, ਘੋਰ ਅੰਧਾਰ ਹੈ, ਉੱਥੇ ਘੁੱਪ ਹਨੇਰਾ ਹੈ, ਮਹਾ ਗੁਬਾਰ, ਇੰਨਾ ਕੁ ਹਨੇਰਾ ਕਿ ਭਾਵ ਕਿ ਕੋਈ ਦਿਸ ਨਹੀਂ ਰਿਹਾ। ਤੇ ਉਸ ਹਨੇਰੇ ਦੇ ਵਿੱਚ ਜਿੱਥੇ ਫਿਰ ਜਮਦੂਤਾਂ ਨੇ ਸਾਨੂੰ ਕਸ਼ਟ ਦੇਣੇ ਨੇ, ਕਿਉਂਕਿ ਚੰਗੇ ਮਾੜੇ ਕਰਮਾਂ ਦਾ ਹਿਸਾਬ ਹੋਣਾ।
ਉੱਥੇ ਫਿਰ ਜਦੋਂ ਕਸ਼ਟ ਦਿੰਦੇ ਨੇ, ਪਹਿਲਾਂ ਆਉਂਦੀ ਹੈ ਬੈਤਰਨੀ ਨਦੀ, ਫਿਰ ਉਸ ਦੇ ਬਾਅਦ ਆਉਂਦਾ ਆ ਅਸਪੱਤਰ ਬਣ, ਉਸਦੇ ਪੱਤੇ ਜਿਹੜੇ ਤਲਵਾਰਾਂ ਵਾਂਗੇ ਤਿੱਖੇ ਹੁੰਦੇ ਨੇ, ਉਹਦੇ ਵਿੱਚੋਂ ਦੀ ਬੰਦੇ ਨੂੰ ਲੰਘਾਉਂਦੇ ਨੇ, ਜੀਵ ਨੂੰ, ਜੀਵ ਆਤਮਾ ਨੂੰ। ਫਿਰ ਆਉਂਦਾ ਅੱਗੇ ਖੂਨ ਪਾਕ ਦੀ ਨਦੀ, ਉਹਦੇ ਵਿੱਚ ਗੋਤੇ ਦਿੰਦੇ ਨੇ ਤੇ ਉੱਥੇ ਐਸਾ ਘੁੱਪ ਹਨੇਰਾ ਆ, ਕੋਈ ਕੋਈ ਦਿਸਦਾ ਨਹੀਂ। ਤੇ ਮਹਾਰਾਜ ਕਹਿੰਦੇ ਨਾ ਤਿੱਥੇ ਭੈਣ ਨਾ ਭਾਈ, ਤੇ ਨਾ ਉੱਥੇ ਸਾਡੀ ਸਹਾਇਤਾ ਭੈਣ ਨੇ ਕਰਨੀ ਆ ਤੇ ਨਾ ਸਾਡੇ ਭਾਈ ਨੇ ਕਰਨੀ ਆ। ਉੱਥੇ ਜਿਹੜੇ ਅਸੀਂ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਜਪਿਆ ਹੋਵੇਗਾ, ਉਸ ਨੇ ਹੀ ਸਹਾਇਤਾ ਕਰਨੀ ਹੈ। ਸੋ ਸਤਿਗੁਰ ਫਰਮਾਉਂਦੇ ਹਨ, ਇਹੋ ਸਰੀਰ ਜਜਰੀ ਹੈ, ਇਸ ਨੂੰ ਜਰ ਪਹੁੰਚੈ ਆਈ। ਇਹੋ ਸਰੀਰ ਇਹ ਜਜਰੀ ਹੈ, ਇਸ ਨੇ ਖਤਮ ਹੋ ਜਾਣਾ ਹੈ, ਇਸ ਨੂੰ ਜਰ ਪਹੁੰਚੇ ਆਏ ਤੇ ਇਸ ਨੂੰ ਬੁਢੇਪੇ ਨੇ ਆ ਕੇ ਦਬਾ ਲੈਣਾ ਹੈ। ਕਾਇਆ ਕੰਚਨ ਤਾਂ ਥੀਐ, ਜਾਂ ਸਤਿਗੁਰ ਲਏ ਮਲਾਏ। ਸਤਿਗੁਰੂ ਜੀ ਫਰਮਾਉਂਦੇ ਹਨ ਕਿ ਇਹ ਕਾਇਆ, ਇਹ ਸਰੀਰ ਕੰਚਨ ਵਰਗਾ, ਸੋਨੇ ਵਰਗਾ ਪਵਿੱਤਰ ਤਾਂ ਹੋਵੇਗਾ ਜਾਂ ਸਤਿਗੁਰ ਲਏ ਮਲਾਏ। ਜੇ ਅਸੀਂ ਸਤਿਗੁਰ ਕਿਰਪਾ ਕਰਨ, ਰਹਿਮਤ ਕਰਨ, ਨਦਰੇ ਰਹਿਮਤ ਕਰ ਦੇਣ, ਕਿਰਪਾ ਕਰ ਦੇਣ, ਉਹ ਆਪਣੇ ਨਾਲ ਮਿਲਾ ਲੈਣ, ਆਪਣਾ ਨਾਮ ਜਪਾ ਲੈਣ, ਇਸ ਗੱਲ ਦੀ ਸਾਨੂੰ ਸੂਝ ਬਖਸ਼ ਦੇਣ, ਤੇ ਫਿਰ ਇਹ ਜਿਹੜੀ ਆ ਸਾਡੀ ਦੇਹੀ ਆ, ਇਹ ਸਰੀਰ ਆ, ਇਹ ਕੰਚਨ ਵਾਂਗ ਸੋਨੇ ਵਾਂਗ ਪਵਿੱਤਰ ਹੋ ਜਾਵੇਗਾ। ਭਰਮ ਮਾਇਆ ਵਿੱਚੋਂ ਕੱਟੀਐ, ਸਚੜੇ ਨਾਮ ਸਮਾਏ। ਤੇ ਜਿਹੜੇ ਮਾਇਆ ਮੋਹਣੀ ਦੇ ਵਿੱਚ ਇਹ ਸਾਰਾ ਦੁਨੀਆ ਦੇ ਪਦਾਰਥ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹ ਸਭ ਮਾਇਆ ਹੈ। ਤੇ ਮਹਾਰਾਜ ਕਹਿੰਦੇ ਭਰਮ ਮਾਇਆ ਵਿੱਚੋਂ ਕੱਟੀਏ, ਇਸ ਮਾਇਆ ਤੋਂ, ਇਸ ਭਰਮ ਦੇ ਵਿੱਚ ਜਿਹੜੇ ਅਸੀਂ ਭਟਕ ਰਹੇ ਹਾਂ, ਇਹਦੇ ਵਿੱਚੋਂ ਇਹਨਾਂ ਨੂੰ ਕਿਵੇਂ ਕੱਟਿਆ ਜਾਵੇ। ਇਹ ਜਿਹੜੇ ਸਾਡੇ ਪਾਪ ਹੈ ਕਿ ਜੋ ਅਸੀਂ ਭਰਮ ਭਟਕ ਰਹੇ ਹਾਂ, ਇਹ ਕਿਵੇਂ ਕੱਟਿਆ ਜਾਵੇ। ਮਹਾਰਾਜ ਕਹਿੰਦੇ ਸੱਚੜੇ ਨਾਮ ਸਮਾਈ। ਪਰਮੇਸ਼ਰ ਅਕਾਲ ਪੁਰਖ ਦੇ ਨਾਮ ਦੇ ਵਿੱਚ ਜਦੋਂ ਅਸੀਂ ਲੀਨ ਹੋਵਾਂਗੇ, ਪਰਮੇਸ਼ਰ ਅਕਾਲ ਪੁਰਖ ਦਾ ਨਾਮ ਜਦੋਂ ਅਸੀਂ ਜਪਣਾ ਕਰਾਂਗੇ, ਉਹ ਸੱਚੇ ਨਾਮ ਦੇ ਅਭਿਆਸੀ ਬਣਾਂਗੇ। ਤੇ ਜਿੱਧਰ ਵੀ ਅਸੀਂ ਭਰਮ ਰਹੇ ਹਾਂ, ਭਟਕ ਰਹੇ ਹਾਂ, ਭੁੱਲੇ ਹੋਏ ਹਾਂ, ਉਹ ਸਾਡੀਆਂ ਸਾਰੀਆਂ ਭਰਮ ਜਿਹੜੇ ਭਟਕ ਰਹੇ ਹਾਂ, ਭੁੱਲੇ ਹਾਂ, ਇਹ ਜਿੰਨੇ ਵੀ ਅਸੀਂ ਜਿਹੜਿਆਂ ਕਾਰਨਾਂ ਕਰਕੇ ਵਿਸ਼ੇ ਵਿਕਾਰਾਂ ਦੇ ਵਿੱਚ, ਇਹਨਾਂ ਸਾਰਿਆਂ ਨੂੰ ਕੱਟਣ ਦੇ ਵਿੱਚ ਪਰਮੇਸ਼ਰ ਅਕਾਲ ਪੁਰਖ ਦਾ ਸੱਚਾ ਨਾਮ ਹੀ ਸਮਰੱਥ ਹੈ।
ਉਸ ਸੱਚੇ ਨਾਮ ਨੂੰ ਹੀ ਅਸੀਂ ਜਪਾਂਗੇ ਤੇ ਫਿਰ ਅਸੀਂ ਭਰਮ ਦੇ ਵਿੱਚ ਨਹੀਂ ਪਵਾਂਗੇ, ਭਟਕਾਂਗੇ ਨਹੀਂ, ਭੁੱਲਾਂਗੇ ਨਹੀਂ। ਤੇ ਮਹਾਰਾਜ ਦੇ ਨਾਮ ਦੇ ਵਿੱਚ ਹੀ ਜੇ ਅਸੀਂ ਅਭਿਵਾਸੀ ਬਣਾਂਗੇ, ਨਾਮ ਦੇ ਗੁਰਬਾਣੀ ਪੜ੍ਹਾਂਗੇ, ਸੁਣਾਂਗੇ, ਤੇ ਫਿਰ ਉਸ ਸੱਚੜੇ ਨਾਮ ਦੇ ਵਿੱਚ ਹੀ ਸਤਿਗੁਰ ਕਿਰਪਾ ਕਰਨਗੇ, ਸਾਨੂੰ ਲੀਨ ਕਰਨਗੇ। ਸੱਚੇ ਨਾਮ ਸਮਾਏ ਹਰ ਗੁਣ ਗਾਏ, ਮਿਲ ਪ੍ਰੀਤਮ ਸੁਖ ਪਾਏ। ਜਿਹੜੇ ਪਰਮੇਸ਼ਰ ਅਕਾਲ ਪੁਰਖ ਦੇ ਸੱਚੇ ਨਾਮ ਦੇ ਵਿੱਚ ਫਿਰ ਸਮਾ ਜਾਂਦੇ ਨੇ, ਜਿਹੜੇ ਲੀਨ ਰਹਿੰਦੇ ਨੇ, ਜਿਹੜੇ ਜਪਦੇ ਨੇ, ਹਰ ਗੁਣ ਗਾਏ, ਤੇ ਜਿਹੜੇ ਹਰੀ ਪਰਮੇਸ਼ਰ ਅਕਾਲ ਪੁਰਖ ਦੇ ਉਸੇ ਨਾਮ ਦੇ ਹਰੀ ਦੇ ਗੁਣ ਗਾਉਂਦੇ ਰਹਿੰਦੇ ਹਨ, ਮਿਲ ਪ੍ਰੀਤਮ ਸੁਖ ਪਾਏ, ਫਿਰ ਉਹਨਾਂ ਨੂੰ ਪਰਮੇਸ਼ਰ ਅਕਾਲ ਪੁਰਖ ਮਿਲ ਜਾਂਦਾ ਹੈ। ਜਿਹੜੇ ਨਾਮ 'ਚ ਲੀਨ ਰਹਿੰਦੇ ਨੇ, ਹਰੀ ਪਰਮੇਸ਼ਰ ਅਕਾਲ ਪੁਰਖ ਦੇ ਗੁਣ ਗਾਉਂਦੇ ਹਨ, ਉਹਨਾਂ ਨੂੰ ਪ੍ਰੀਤਮ ਆਪਣਾ ਪ੍ਰਭੂ ਪਿਆਰਾ ਮਿਲ ਜਾਂਦਾ ਹੈ। ਤਾਂ ਉਹ ਫਿਰ ਸਦਾ ਹੀ ਸੁੱਖ ਆਨੰਦ ਪ੍ਰਾਪਤ ਕਰਦੇ ਨੇ। ਅਡੋਲ ਅਵਸਥਾ ਦੇ ਵਿੱਚ ਉਸ ਨਾਮ ਨੂੰ ਜਪ ਜਪ ਕੇ, ਨਾਮ ਰੂਪੀ ਅੰਮ੍ਰਿਤ ਨੂੰ ਪੀ ਪੀ ਕੇ ਉਹ ਬੜੇ ਆਨੰਦ ਹੁੰਦੇ ਨੇ ਤੇ ਸੁੱਖ ਨੂੰ ਮਾਣਦੇ ਹਨ। ਸਦਾ ਆਨੰਦ ਰਹੈ ਦਿਨ ਰਾਤੀ, ਵਿੱਚ ਹਉਮੈ ਜਾਏ। ਉਹ ਫਿਰ ਸਦਾ ਹੀ ਹਰੀ ਪਰਮੇਸ਼ਰ ਅਕਾਲ ਪੁਰਖ ਦੇ ਗੁਣ ਗਾਉਂਦੇ ਹੋਏ, ਨਾਮ ਜਪਦੇ ਹੋਏ ਸਦਾ ਆਨੰਦ ਰਹੇ ਦਿਨ ਰਾਤੀ। ਸਦਾ ਹੀ ਆਨੰਦ ਦੇ ਵਿੱਚ, ਖੇੜੇ ਦੇ ਵਿੱਚ ਰਹਿੰਦੇ ਨੇ, ਦਿਨ ਰਾਤ ਹੀ ਪਰਮੇਸ਼ਰ ਅਕਾਲ ਪੁਰਖ ਦੇ ਨਾਮ ਨੂੰ ਜਪਦੇ ਰਹਿੰਦੇ ਹਨ। ਵਿੱਚ ਹਉਮੈ ਜਾਏ, ਤੇ ਉਹ ਹੰਕਾਰ ਨੂੰ, ਹਉਮੈ ਨੂੰ ਮਾਰ ਦਿੰਦੇ ਨੇ, ਉਹਨਾਂ ਦੇ ਵਿੱਚੋਂ ਹਉਮੈ ਹੰਕਾਰ ਉੱਡ ਜਾਂਦਾ ਹੈ। ਜਿਨੀ ਪੁਰਖੀ ਹਰ ਨਾਮ ਚਿਤ ਲਾਇਆ। ਸਤਿਗੁਰੂ ਜੀ ਫਰਮਾਉਂਦੇ ਹਨ, ਜਿਨ੍ਹਾਂ ਨੇ ਪੁਰਖਾਂ ਨੇ, ਜਿਨ੍ਹਾਂ ਜੀਵ ਇਸਤਰੀਆਂ ਨੇ ਹਰੀ ਪਰਮੇਸ਼ਰ ਅਕਾਲ ਪੁਰਖ ਦੇ ਨਾਮ ਦੇ ਵਿੱਚ ਚਿੱਤ ਲਾਉਣਾ ਕੀਤਾ ਹੈ, ਤਿਨ ਕੈ ਹਉ ਲਾਗੋ ਪਾਏ। ਮਹਾਰਾਜ ਫਰਮਾਉਂਦੇ ਨੇ ਉਹਨਾਂ ਦੇ ਅਸੀਂ ਵੀ ਪਾਏ ਲੱਗਦੇ ਹਾਂ, ਤੇ ਉਹਨਾਂ ਦੇ ਸਾਨੂੰ ਵੀ ਸਮਝਾ ਰਹੇ ਹਾਂ ਵੀ ਉਹਨਾਂ ਦੇ ਪਾਉ ਲੱਗਣਾ ਕਰੋ ਜਿਨ੍ਹਾਂ ਨੇ ਪਰਮੇਸ਼ਰ ਅਕਾਲ ਪੁਰਖ ਦੇ ਨਾਮ ਦੇ ਵਿੱਚ ਚਿੱਤ ਲਾਇਆ ਹੋਇਆ ਹੈ। ਤੇ ਅੱਜ ਕੱਲ੍ਹ ਤੇ ਅਸੀਂ ਜਿਹੜੇ ਨਾਮ ਬਾਣੀ ਜ਼ਿਆਦਾ ਪੜ੍ਹਦੇ ਹਨ, ਜੇ ਬਾਣੀ ਪੜ੍ਹਦੇ ਹਨ, ਬਾਣੀ ਦਾ ਅਭਿਆਸੀ ਹੈ, ਨਾਮ ਦਾ ਅਭਿਆਸੀ, ਅਸੀਂ ਉਸ ਦੀ ਨਿੰਦਾ ਕਰਨੋਂ ਨਹੀਂ ਟਲਦੇ। ਸਮਝਣ ਦਾ ਯਤਨ ਕਰਨਾ ਚਾਹੀਦਾ ਕਿ ਜਿਹੜਾ ਨਾਮ ਅਭਿਆਸੀ ਹੈ, ਮਹਾਰਾਜ ਤਾਂ ਆਪ ਕਹਿੰਦੇ ਅਸੀਂ ਉਹਨਾਂ ਦੇ ਚਰਨਾਂ 'ਚ ਲੱਗੀਏ, ਉਹਨਾਂ ਦੀ ਚਰਨ ਧੂੜ ਮਹਾਰਾਜ ਆਪ ਮੰਗਦੇ ਨੇ ਜਿਹੜੇ ਨਾਮ ਦੇ ਅਭਿਆਸੀ ਨੇ। ਮਹਾਰਾਜ ਸਾਨੂੰ ਸਮਝਾਉਣਾ ਕਰਦੇ ਹਨ ਕਿ ਜਿੰਨੀ ਪੁਰਖੀ ਹਰ ਨਾਮ ਚਿੱਤ ਲਾਇਆ, ਤਿਨ ਕੈ ਹਉ ਲਾਗੋ ਪਾਏ। ਜਿਨ੍ਹਾਂ ਨੇ ਨਾਮ ਦੇ ਵਿੱਚ ਸੱਚੇ ਪਰਮੇਸ਼ਰ ਅਕਾਲ ਪੁਰਖ ਦੇ ਨਾਮ ਦੇ ਵਿੱਚ ਚਿੱਤ ਲਾਇਆ, ਉਹਨਾਂ ਦੇ ਪਾਉ ਲੱਗਣਾ ਕਰੋ। ਕਾਇਆ ਕੰਚਨ ਤਾਂ ਥੀਐ, ਜਾ ਸਤਿਗੁਰ ਲਏ ਮਿਲਾਏ।
ਤੇ ਮਹਾਰਾਜ ਕਹਿੰਦੇ ਨੇ ਇਹ ਜਿਹੜੀ ਕੰਚਨ ਵਰਗੀ ਇਹ ਜਿਹੜੀ ਕਾਇਆ ਆ, ਸਰੀਰ ਹੈ, ਇਹ ਤਾਂ ਹੀ ਸੋਨੇ ਵਾਂਗ ਕੰਚਨ ਵਾਂਗ ਪਵਿੱਤਰ ਹੋਵੇਗਾ ਜਦੋਂ ਸਤਿਗੁਰ ਕਿਰਪਾ ਕਰਕੇ ਸਾਨੂੰ ਆਪਣੇ ਨਾਮ ਦੇ ਵਿੱਚ ਲੀਨ ਕਰਨਗੇ, ਸਾਨੂੰ ਮਿਲਾਉਣਗੇ। ਸੋ ਸੱਚਾ ਸੱਚ ਸਲਾਹੀਐ ਜੇ ਸਤਿਗੁਰ ਦੇ ਬੁਝਾਏ। ਉਸ ਸੱਚੇ ਪਰਮੇਸ਼ਰ ਅਕਾਲ ਪੁਰਖ ਨੂੰ ਤਾਂ ਹੀ ਸਲਾਹਿਆ ਜਾ ਸਕਦਾ ਹੈ, ਤਾਂ ਹੀ ਉਸ ਦੇ ਗੁਣ ਗਾਏ ਜਾ ਸਕਦੇ ਹਨ ਜੇ ਸਤਿਗੁਰ ਕਿਰਪਾ ਕਰਨ, ਜੇ ਸਤਿਗੁਰ ਨਦਰੇ ਰਹਿਮਤ ਕਰਨ, ਇਹ ਸਾਨੂੰ ਸੂਝ ਬਖਸ਼ ਦੇਣ। ਤੇ ਮਹਾਰਾਜ ਤਾਂ ਹੀ ਸੂਝ ਬਖਸ਼ਣਗੇ ਜੇ ਅਸੀਂ ਸਤਸੰਗ ਦੀਆਂ ਘੜੀਆਂ ਪ੍ਰਾਪਤ ਕਰਾਂਗੇ, ਸੇਵਾ ਕਰਾਂਗੇ, ਰੋਜ਼ ਸੇਵਾ ਕਰਾਂਗੇ, ਰੋਜ਼ ਸਤਿਗੁਰਾਂ ਦੇ ਦਰਸ਼ਨ ਦਿਦਾਰੇ ਕਰਾਂਗੇ। ਕੋਈ ਐਸਾ ਦਿਨ ਆਵੇਗਾ ਜਦੋਂ ਸਾਨੂੰ ਇਹ ਸੂਝ ਬਖਸ਼ ਦੇਣਗੇ, ਅਸੀਂ ਸੱਚਾ ਨਾਮ ਦੇ ਵਿੱਚ ਫਿਰ ਉਸ ਨੂੰ ਜਪਣਾ ਕਰਾਂਗੇ ਤੇ ਮਹਾਰਾਜ ਦੀ ਸਿਫਤ ਸਲਾਹ ਕਰਨ ਲੱਗ ਜਾਵਾਂਗੇ। ਪਰ ਜੇ ਅਸੀਂ ਘਰੇ ਬੈਠੇ ਰਹੀਏ, ਕਾਮ ਕ੍ਰੋਧ ਲੋਭ ਮੋਹ ਹੰਕਾਰ ਵਿਸ਼ਿਆਂ ਦੇ ਵਿੱਚ ਲੱਗੇ ਰਹੇ, ਤੇ ਫਿਰ ਮਹਾਰਾਜ ਕਿਵੇਂ ਤੁਹਾਨੂੰ ਬੁਝਾ ਦੇਣਗੇ, ਕਿਵੇਂ ਸੂਝ ਦੇ ਦੇਣਗੇ? ਇਸ ਕਰਕੇ ਸਤਿਗੁਰ ਕਹਿੰਦੇ ਸਾਧ ਸੰਗਤ ਦੀਆਂ ਘੜੀਆਂ ਪ੍ਰਾਪਤ ਕਰਨੀਆਂ ਜ਼ਰੂਰੀ ਨੇ, ਮਹਾਰਾਜ ਦੇ ਦਰਸ਼ਨ ਕਰਨੇ ਜ਼ਰੂਰੀ ਨੇ। ਸੋ ਸੱਚਾ ਸੱਚ ਸਲਾਹੀਏ ਜੇ ਸਤਿਗੁਰ ਦੇ ਬੁਝਾਏ। ਸਤਿਗੁਰ ਫਿਰ ਸਾਨੂੰ ਸੂਝ ਬਖਸ਼ ਦੇਣਗੇ, ਫਿਰ ਅਸੀਂ ਸੱਚੀ ਸਿਫਤ ਕਰਾਂਗੇ ਸੱਚੇ ਨਾਮ ਦੀ, ਜੇ ਅਸੀਂ ਸਤਸੰਗ ਦੀਆਂ ਘੜੀਆਂ ਪ੍ਰਾਪਤ ਕਰਾਂਗੇ। ਬਿਨ ਸਤਿਗੁਰ ਭਰਮ ਭੁਲਾਣੀਆਂ ਕਿਆ ਮੋਹਿ ਦੇਸਨ ਆਗੇ ਜਾਏ। ਬਿਨਾਂ ਸਤਿਗੁਰ ਤੋਂ ਭਰਮ ਦੇ ਵਿੱਚ ਭਟਕਦੇ ਰਵਾਂਗੇ, ਭੁੱਲੇ ਰਹਾਂਗੇ। ਇਸ ਕਰਕੇ ਤਾਂ ਸਤਿਗੁਰ ਕਹਿੰਦੇ ਆ ਕਿ ਸੱਚੀ ਸਿਫਤ ਅਸੀਂ ਤਾਂ ਹੀ ਕਰ ਸਕਾਂਗੇ ਜੇ ਅਸੀਂ ਸਤਿਗੁਰਾਂ ਦੇ ਦਰ 'ਤੇ ਆਵਾਂਗੇ। ਤੇ ਜਿਹੜੇ ਦਰ 'ਤੇ ਨਹੀਂ ਆਉਣਗੇ ਉਹ ਤੇ ਫਿਰ ਭਰਮਦੇ ਰਹਿਣਗੇ, ਭੁੱਲੇ ਰਹਿਣਗੇ, ਭਟਕਦੇ ਰਹਿਣਗੇ। ਬਿਨ ਸਤਿਗੁਰ ਭਰਮ ਭੁਲਾਣੀਆਂ। ਇਸੇ ਕਰਕੇ ਮਹਾਰਾਜ ਨੇ ਕਿਹਾ ਹੈ ਕਿ ਸਤਸੰਗ ਦੀਆਂ ਘੜੀਆਂ ਪ੍ਰਾਪਤ ਕਰਨੀਆਂ ਜ਼ਰੂਰੀ ਨੇ, ਕਥਾ ਵਿਚਾਰ ਸਰਵਣ ਕਰਨੀ ਜ਼ਰੂਰੀ ਹੈ, ਕੀਰਤਨ ਸਰਵਣ ਕਰਨਾ ਜ਼ਰੂਰੀ ਹੈ, ਗੁਰਬਾਣੀ ਪੜ੍ਹਨੀ ਜ਼ਰੂਰੀ ਹੈ। ਜਦੋਂ ਅਸੀਂ ਸਤਿਗੁਰਾਂ ਦੇ ਉਹ ਬਿਨਾਂ ਰਵਾਂਗੇ, ਘਰੇ ਬੈਠੇ ਕਹੀਏ ਕਿ ਸਾਨੂੰ ਸੂਝ ਆ ਜਾਵੇ, ਅਸੀਂ ਨਾਮ ਜਪਣ ਲੱਗ ਪਈਏ, ਇਸ ਤਰ੍ਹਾਂ ਕਦੇ ਨਹੀਂ ਹੋ ਸਕਦਾ। ਮਹਾਰਾਜ ਕਹਿੰਦੇ ਭਰਮ ਭੁਲਾਣੀਆਂ, ਭਰਮ ਦੇ ਵਿੱਚ ਰਹਿਣਗੇ, ਭੁੱਲੇ ਰਹਿਣਗੇ, ਭਟਕਦੇ ਰਹਿਣਗੇ, ਚੰਗੇ ਮਾੜੇ ਦੀ ਪਛਾਣ ਨਹੀਂ ਕਰ ਸਕਣਗੇ। ਸੋ ਸਤਿਗੁਰ ਇੱਥੇ ਕਿਰਪਾ ਕਰ ਰਹੇ ਹਨ, ਬਿਨ ਸਤਿਗੁਰ ਭਰਮ ਭੁਲਾਣੀਆਂ। ਬਿਨਾਂ ਸਤਿਗੁਰ ਤੋਂ ਜਿੰਨਾ ਤੱਕ ਅਸੀਂ ਗੁਰੂ ਵਾਲੇ ਨਹੀਂ ਬਣਦੇ, ਸਤਿਗੁਰਾਂ ਦੇ ਦਰ 'ਤੇ ਨਹੀਂ ਪਹੁੰਚਦੇ, ਉਹਨਾਂ ਤੱਕ ਅਸੀਂ ਭਰਮ ਦੇ ਵਿੱਚ ਰਹਾਂਗੇ, ਭਰਮਦੇ ਰਹਾਂਗੇ, ਭਟਕੇ ਰਹਾਂਗੇ, ਭੁੱਲੇ ਰਹਾਂਗੇ। ਕਿਆ ਮੋਹਿ ਦੇਸਨ ਆਗੇ ਜਾਏ, ਤੇ ਕਿਹੋ ਜਿਹਾ ਮੂੰਹ ਉਸ ਉੱਥੇ ਦਰਗਾਹ ਦੇ ਵਿੱਚ, ਪਰਲੋਕ ਦੇ ਵਿੱਚ ਲੈ ਕੇ ਜਾਵਾਂਗੇ। ਕਿਆ ਦੇਨ ਮੋਹਿ ਜਾਏ ਅਵਗੁਣ ਪਛਤਾਏ ਦੁਖੋ ਦੁੱਖ ਕਮਾਏ। ਤੇ ਇਹ ਮਹਾਰਾਜ ਕਹਿੰਦੇ ਜਿਹੜੇ ਅਵਗੁਣ ਕਮਾਏ ਸਨ, ਪਾਪ ਕਮਾਏ ਸਨ, ਸ਼ੁਭ ਗੁਣਾਂ ਨੂੰ ਧਾਰਨ ਨਹੀਂ ਕੀਤਾ, ਅਵਗੁਣ ਹੀ ਕਮਾਏ, ਪਾਪ ਹੀ ਕਮਾਏ, ਵਿਸ਼ਿਆਂ ਵਿਕਾਰਾਂ ਦੇ ਵਿੱਚ ਲੱਗ ਕੇ ਹੁਣ ਕਿਹੋ ਜਿਹਾ ਮੂੰਹ ਲੈ ਕੇ ਚੱਲਿਆ ਹੈ, ਪਛਤਾਏ। ਮਹਾਰਾਜ ਕਹਿੰਦੇ ਆ ਕਿਆ ਦੇਨ ਮੋਹਿ ਜਾਏ ਅਵਗੁਣ ਪਛਤਾਏ। ਅਵਗੁਣਾਂ ਕਰਕੇ, ਆਪਣੇ ਮਾੜੇ ਕਰਮਾਂ ਕਰਕੇ ਹੁਣ ਪਛਤਾ ਰਿਹਾ ਹੈ ਉੱਥੇ ਪਰਲੋਕ ਦੇ ਵਿੱਚ।
ਦੁਖੋ ਦੁੱਖ ਕਮਾਏ। ਇੱਥੇ ਹੁਣ ਦੁੱਖ ਕੀ ਦੁੱਖ ਪ੍ਰਾਪਤ ਹੋ ਰਿਹਾ। ਕਦੀ ਬੈਤਰਨੀ ਨਦੀ ਦੇ ਵਿੱਚ ਜਮਦੂਤ ਲੈ ਜਾਂਦੇ ਨੇ, ਕਦੇ ਅਸਪੱਤਰ ਬਨ ਦੇ ਦਰਖਤਾਂ ਵਿੱਚੋਂ ਲਗਾਉਂਦੇ ਨੇ ਜਿਹਦੇ ਤਲਵਾਰ ਵਰਗੇ ਪੱਤੇ ਨੇ। ਇਹ ਦੁੱਖ ਹੁਣ ਮਿਲ ਰਿਹਾ ਹੈ ਤੇ ਦੁੱਖ ਕਮਾ ਰਿਹਾ ਹੈ। ਨਾਮ ਰਤੀਆ ਸੇ ਰੰਗ ਚਲੂਲਾ ਫਿਰ ਕੈ ਅੰਕ ਸਮਾਏ। ਤੇ ਮਹਾਰਾਜ ਕਹਿੰਦੇ ਜਿਹੜੇ ਨਾਮ ਦੇ ਵਿੱਚ ਰੱਤੇ ਹਨ, ਚਲੂਲਾ ਦਾ ਅਰਥ ਹੈ ਕਿ ਗੂੜਾ ਰੰਗ। ਮਹਾਰਾਜ ਕਹਿੰਦੇ ਜਿਨ੍ਹਾਂ ਨੂੰ ਪਰਮੇਸ਼ਰ ਅਕਾਲ ਪੁਰਖ ਦੇ ਨਾਮ ਦਾ ਗੂੜਾ ਰੰਗ ਲੱਗ ਗਿਆ ਹੈ, ਫਿਰ ਕੈ ਅੰਕ ਸਮਾਏ, ਉਹ ਪਰਮੇਸ਼ਰ ਅਕਾਲ ਪੁਰਖ ਦੇ ਨਾਮ ਦੇ ਵਿੱਚ ਲੀਨ ਹਨ, ਚਿੱਤ ਲਾਇਆ ਹੋਇਆ ਹੈ, ਉਹ ਸਮਾਏ ਹੋਏ ਹਨ। ਤਿਸ ਜੇਵਡ ਅਵਰ ਨ ਸੁਝਾਈ। ਮਹਾਰਾਜ ਕਹਿੰਦੇ ਉਸ ਪਰਮੇਸ਼ਰ ਅਕਾਲ ਪੁਰਖ ਵਰਗਾ, ਉਹਦੇ ਨਾਮ ਵਰਗਾ ਕੋਈ ਬਰਾਬਰ ਨਹੀਂ। ਕਿਸੇ ਆਗੇ ਕਹੀਐ ਜਾਏ, ਉਹਦੇ ਵਰਗਾ ਕੋਈ ਦਿਸਦਾ ਨਹੀਂ ਆ, ਕਿਸ ਨੂੰ ਕੀ ਆਖੀਐ। ਸੋ ਸੱਚਾ ਸੱਚ ਸਲਾਹੀਐ ਜੇ ਸਤਿਗੁਰ ਦੇ ਬੁਝਾਏ। ਮਹਾਰਾਜ ਫਰਮਾਉਂਦੇ ਹਨ ਕਿ ਉਹ ਸੱਚਾ ਪਰਮੇਸ਼ਰ ਅਕਾਲ ਪੁਰਖ ਨੂੰ ਤਾਂ ਹੀ ਅਰਾਧਿਆ ਜਾਂਦਾ ਹੈ, ਤਾਂ ਹੀ ਸਲਾਹਿਆ ਜਾਂਦਾ ਹੈ, ਤਾਂ ਹੀ ਉਹਦੇ ਗੁਣ ਗਾਏ ਜਾਂਦੇ ਹਨ ਜੇ ਸਤਿਗੁਰ ਦੇ ਬੁਝਾਏ। ਜੇ ਸਤਿਗੁਰ ਇਹ ਸੂਝ ਬਖਸ਼ ਦੇਣ ਤਾਂ ਸੂਝ ਕਿਸ ਤਰ੍ਹਾਂ ਆਵੇਗੀ? ਮਹਾਰਾਜ ਦੇ ਦਰ 'ਤੇ ਆ ਕੇ ਸੇਵਾ ਕਰਾਂਗੇ, ਮਹਾਰਾਜ ਦੇ ਦਰ 'ਤੇ ਆ ਕੇ ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰਾਂਗੇ, ਦੀਵਾਨ ਦੇ ਵਿੱਚ ਜਿੰਨੇ ਲੱਗੇ ਰਾਗੀ ਢਾਡੀ ਸਾਰਿਆਂ ਨੂੰ ਸੁਣਾਂਗੇ, ਮਹਾਰਾਜ ਕਿਰਪਾ ਕਰਨਗੇ, ਇਹ ਸੂਝ ਸਾਨੂੰ ਬਖਸ਼ ਦੇਣਗੇ ਤੇ ਮਹਾਰਾਜ ਨੂੰ ਅਸੀਂ ਸਲਾਹੁਣ ਲੱਗ ਜਾਵਾਂਗੇ, ਗੁਣ ਗਾਉਣ ਲੱਗ ਜਾਵਾਂਗੇ। ਇਹ ਗੁਣ ਵੀ ਮਹਾਰਾਜ ਆਪਣੇ ਭਗਤ ਦੀ ਝੋਲੀ ਦੇ ਵਿੱਚ ਪਾਇਆ ਕਰਦੇ ਨੇ, ਆਪਣੇ ਜਨ ਦੇ, ਆਪਣੇ ਸੇਵਕ ਦੀ ਝੋਲੀ 'ਚ ਪਾਉਂਦੇ ਨੇ, ਜਿਹੜੇ ਸੇਵਾ ਕਰਦੇ ਨੇ, ਸਿਮਰਨ ਕਰਦੇ ਨੇ, ਤੇ ਜਿਹੜੇ ਸਤਿਗੁਰਾਂ ਦੇ ਦਰਬਾਰ ਦੇ ਵਿੱਚ ਆ ਕੇ ਕਥਾ ਵਿਚਾਰ, ਕੀਰਤਨ, ਢਾਡੀ ਵਾਰਾਂ ਦਾ ਜਸ ਸਰਵਣ ਕਰਦੇ ਨੇ। ਸੋ ਸੱਚਾ ਸੱਚ ਸਲਾਹੀਐ ਜੇ ਸਤਿਗੁਰ ਦੇ ਬੁਝਾਏ, ਤਾਂ ਹੀ ਉਸ ਸੱਚੇ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਨੂੰ ਤੇ ਉਸ ਦੀਆਂ ਵਡਿਆਈਆਂ ਨੂੰ ਸਲਾਹਿਆ ਜਾਂਦਾ ਹੈ, ਸਿਫਤ ਗਾਇਨ ਕੀਤੀ ਜਾਂਦੀ ਹੈ। ਜੇ ਸਤਿਗੁਰ ਆਪ ਹੀ ਕਿਰਪਾ ਕਰਨ, ਆਪ ਹੀ ਇਹ ਸੂਝ ਬਖਸ਼ ਦੇਣ। ਜਿਨੇ ਸੱਚੜਾ ਸੱਚ ਸਲਾਹਿਆ ਹਉ ਤਿਨ ਲਾਗੋ ਪਾਏ। ਤੇ ਸਤਿਗੁਰ ਜੀ ਫਰਮਾਉਂਦੇ ਨੇ ਜਿਨ੍ਹਾਂ ਨੇ ਸੱਚੇ ਮਹਾਂਪੁਰਖ ਪਰਮੇਸ਼ਰ ਅਕਾਲ ਪੁਰਖ, ਅਕਾਲ ਪੁਰਖ ਜਿਨੀ ਸੱਚੜਾ ਸੱਚ ਸਲਾਹਿਆ, ਜਿਨ੍ਹਾਂ ਨੇ ਉਸ ਸੱਚੇ ਪਰਮੇਸ਼ਰ ਅਕਾਲ ਪੁਰਖ ਨੂੰ ਸਲਾਹਿਆ ਹੈ, ਜਿਨ੍ਹਾਂ ਨੇ ਉਸ ਦੇ ਗੀਤ ਗਾਏ ਨੇ, ਗੁਣ ਗਾਏ ਨੇ, ਮਹਾਰਾਜ ਕਹਿੰਦੇ ਹਾਂ ਤਿੰਨ ਲਾਗੋ ਪਾਏ, ਉਹਨਾਂ ਦੇ ਅਸੀਂ ਵੀ ਵੀ ਚਰਨਾਂ 'ਚ ਲੱਗਣਾ ਕਰਦੇ ਹਾਂ ਤੇ ਆਸਾਂ ਨੂੰ ਵੀ ਸਮਝਾ ਰਹੇ ਹਾਂ ਸਤਿਗੁਰ ਕਿ ਤੁਸੀਂ ਵੀ ਉਹਨਾਂ ਦੇ ਚਰਨਾਂ 'ਚ ਲੱਗਣਾ ਕਰੋ। ਜਿਵੇਂ ਸੰਤ ਮਹਾਰਾਜ ਸੰਤ ਬਾਬਾ ਈਸ਼ਰ ਸਿੰਘ ਜੀ 5 ਅਗਸਤ ਨੂੰ ਉਹਨਾਂ ਦਾ ਜਨਮ ਦਿਹਾੜਾ ਆ ਰਿਹਾ ਹੈ। ਖੁੰਮ ਖਮਾ ਕੇ ਦੇਸਾਂ ਵਿਦੇਸ਼ਾਂ ਦੇ ਵਿੱਚ ਤੇ ਇੱਥੇ ਵੀ ਸੋ ਸਤਿਗੁਰਾਂ ਦੇ ਐਸੇ ਪਿਆਰੇ ਜਨ ਭਗਤ ਪਰਉਪਕਾਰੀ ਜਿਹੜੇ ਮਹਾਂਪੁਰਸ਼ ਆਉਂਦੇ ਹਨ, ਉਹਨਾਂ ਦੇ ਸਭ ਸੰਗਤਾਂ ਜਨਮ ਦਿਹਾੜਾ ਬੜੇ ਉਤਸ਼ਾਹ ਨਾਲ ਮਨਾ ਰਹੀਆਂ ਨੇ। ਸੋ ਐਸੇ ਹੀ ਦੀਨ ਦਿਆਲ ਸਤਿਗੁਰ ਸਾਨੂੰ ਉਪਦੇਸ਼ ਕਰ ਰਹੇ ਹਨ ਕਿ ਜਿਨੀ ਸੱਚੜਾ ਸੱਚ ਸਲਾਹਿਆ, ਜਿਨ੍ਹਾਂ ਨੇ ਸੱਚੇ ਨਾਲ ਚਿੱਤ ਲਾਇਆ ਸੀ, ਜਿਨ੍ਹਾਂ ਨੇ ਸਲਾਹਿਆ ਸੀ, ਜਿਨ੍ਹਾਂ ਨੇ ਸਿਫਤਾਂ ਕੀਤੀਆਂ ਸੀ, ਜਿਨ੍ਹਾਂ ਨੇ ਹਜ਼ਾਰਾਂ ਹੀ ਲੱਖਾਂ ਪ੍ਰਾਣੀਆਂ ਨੂੰ ਅੰਮ੍ਰਿਤ ਛਕਾਇਆ, ਖੰਡੇ ਬਾਟੇ ਦੀ ਪੌਲ ਛਕਾਈ, ਸੰਤ ਬਾਬਾ ਈਸ਼ਰ ਸਿੰਘ ਜੀ ਨੇ ਵੀ। ਇਸੇ ਤਰ੍ਹਾਂ ਹੀ ਸੰਤ ਗਿਆਨੀ ਗੁਰਬਚਨ ਸਿੰਘ, ਸੰਤ ਗਿਆਨੀ ਗੁਰਬਚਨ ਸਿੰਘ ਖਾਲਸਾ ਜੀ ਭਿੰਡਰਾਂ ਵਾਲੇ, ਇਸੇ ਤਰ੍ਹਾਂ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਐਸੇ ਹੋਰ ਮਹਾਂਪੁਰਸ਼ ਅਨੇਕਾਂ ਹੀ ਸਤਿਗੁਰਾਂ ਨੇ ਰੂਹਾਂ ਭੇਜੀਆਂ, ਜਿਹੜੇ ਰੂਪ ਬਦਲ ਬਦਲ ਕੇ ਫਿਰ ਉਹੀ ਯੋਧੇ ਸੂਰਬੀਰ ਯੋਧੇ ਸੰਤ ਮਹਾਂਪੁਰਸ਼ ਗੁਰੂ ਰਹੇ, ਜਿਨ੍ਹਾਂ ਨੇ ਰੂਪ ਬਦਲ ਕੇ ਫਿਰ ਇਸੇ ਤਰ੍ਹਾਂ ਇੱਥੇ ਆ ਕੇ ਦੁਨੀਆ ਦਾ ਭਲਾ ਕੀਤਾ ਤੇ ਸੱਚੜੇ ਨਾਮ ਨੂੰ ਆਪ ਸਲਾਹਿਆ ਤੇ ਮਹਾਰਾਜ ਦੇ ਨਾਮ ਦੇ ਨਾਲ ਉਹਨਾਂ ਨੂੰ ਜੋੜਿਆ, ਖੰਡੇ ਬਾਟੇ ਦੀ ਪੌਲ ਛਕਾਈ, ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ। ਜਿਹੜੀ ਸਤਿਗੁਰਾਂ ਨੇ ਸਾਨੂੰ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ, ਉਸ ਅੰਮ੍ਰਿਤ ਨੂੰ ਪਿਆਉਣਾ ਕੀਤਾ ਕਿ ਭਾਈ ਅਸਾਂ ਨੇ ਆਪ ਛਕਿਆ ਹੈ ਇਸ ਅੰਮ੍ਰਿਤ ਨੂੰ, ਅਸੀਂ ਆਪ ਖੰਡੇ ਬਾਟੇ ਦੀ ਪੌਲ ਛਕ ਕੇ ਗੁਰੂ ਵਾਲੇ ਬਣੇ ਹਾਂ, ਤੁਸੀਂ ਵੀ ਬਣੋ। ਸੋ ਐਸੇ ਮਹਾਂਪੁਰਸ਼ਾਂ ਨੇ ਐਸਾ ਪ੍ਰਚਾਰ ਕੀਤਾ ਤੇ ਮਹਾਰਾਜ ਵੀ ਇੱਥੇ ਫਰਮਾ ਰਹੇ ਹਨ, ਜਿਨੀ ਸੱਚੜਾ ਸੱਚ ਸਲਾਹਿਆ ਹਉ ਤਿਨ ਲਾਗੋਂ ਪਾਏ। ਜਿਨ੍ਹਾਂ ਨੇ ਸੱਚੜੇ ਨੂੰ, ਪਰਮੇਸ਼ਰ ਅਕਾਲ ਪੁਰਖ ਨੂੰ, ਸੱਚੇ ਨੂੰ ਯਾਦ ਕੀਤਾ, ਸਲਾਹਿਆ, ਹਉ ਤਿਨ ਲਾਗੋਂ ਪਾਏ, ਉਹਨਾਂ ਦੇ ਚਰਨਾਂ 'ਚ ਲੱਗਣਾ ਕਰੋ। ਸੇ ਜਨ ਸੱਚੇ ਨਿਰਮਲੇ ਤਿਨ ਮਿਲਿਆ ਮਲ ਸਭ ਜਾਏ। ਤੇ ਮਹਾਰਾਜ ਕਹਿੰਦੇ ਐਸੇ ਜਿਹੜੇ ਮਹਾਂਪੁਰਖਾਂ ਨਾ, ਉਹਨਾਂ ਦੇ ਵਿਚਾਰ ਸੁਣਨ ਦੇ ਨਾਲ ਅੱਜ ਵੀ ਸੋਸ਼ਲ ਮੀਡੀਆ ਦੇ ਉੱਤੇ, YouTube ਦੇ ਉੱਤੇ ਉਹਨਾਂ ਦਾ ਸਿੱਖੀ ਦਾ ਪ੍ਰਚਾਰ ਕਰਦੇ ਹੋਏ ਵੀਡੀਓ ਹੈਗੀਆਂ ਨੇ, ਜੋ ਉਹਨਾਂ ਨੂੰ ਸੁਣਿਆ ਜਾਵੇ, ਉਹਨਾਂ ਦੀ ਕਥਾ ਵਿਚਾਰ ਸੰਤ ਗਿਆਨੀ ਗੁਰਬਚਨ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਕਥਾ ਵਿਚਾਰ ਸਰਵਣ ਕੀਤੀ ਜਾਵੇ। ਉਹਨਾਂ ਦੇ ਬਚਨ ਸੁਣ ਸੁਣ ਕੇ ਹੀ ਮਹਾਰਾਜ ਕਹਿੰਦੇ ਨੇ ਸੱਚੇ ਨਿਰਮਲੇ ਸੇ ਜਨ ਸੱਚੇ ਨਿਰਮਲੇ, ਜਿਹੜੇ ਆਪ ਸੱਚੇ ਨਾਲ ਜੁੜੇ ਸਨ, ਉਹ ਜਨ, ਉਹ ਭਗਤ, ਉਹ ਮਹਾਂਪੁਰਖ, ਉਹ ਸੰਤ, ਕਹਿੰਦੇ ਜਿਹੜੇ ਆਪ ਸੇ ਜਨ ਸੱਚੇ ਨਿਰਮਲੇ, ਉਹ ਨਿਰਮਲੇ ਸਨ, ਉਹ ਸੱਚੇ ਨਾਲ ਜੁੜੇ ਸਨ। ਤਿਨ ਮਿਲਿਆ, ਉਹਨਾਂ ਨਾਲ ਮਿਲਿਆ, ਉਹਨਾਂ ਦੀ ਕਥਾ ਵਿਚਾਰ ਸਰਵਣ ਕੀਤੀ, ਉਹਨਾਂ ਦੇ ਦਰਸ਼ਨ ਕੀਤਿਆਂ ਮਲ ਸਭ ਜਾਏ।
ਕਹਿੰਦੇ ਜਿੰਨੇ ਸਾਡੇ ਪਾਪਾਂ ਦੀ ਮਲ ਆ, ਇਹ ਵੀ ਜਿਹੜੀ ਆ ਵੀ ਧੋਤੀ ਜਾਂਦੀ ਹੈ। ਜੇ ਅਸੀਂ ਐਸੇ ਮਹਾਂਪੁਰਖਾਂ ਦੇ ਦਰਸ਼ਨ ਦਿਦਾਰੇ ਕਰਾਂਗੇ, ਉਹਨਾਂ ਦੇ ਬਚਨ ਸਰਵਣ ਕਰਾਂਗੇ, ਸਿੱਖੀ ਦਾ ਪ੍ਰਚਾਰ ਕਰਦੇ ਹੋਏ, ਗੁਰਬਾਣੀ ਦਾ ਪ੍ਰਚਾਰ ਕਰਦੇ ਹੋਏ ਉਹਨਾਂ ਦੀ ਕਥਾ ਵਿਚਾਰ ਸਰਵਣ ਕਰਾਂਗੇ, ਜਿੰਨੇ ਸਾਡੇ ਮਨ ਦੇ ਉੱਤੇ ਪਾਪਾਂ ਦੀ ਮੈਲ ਲੱਗੀ ਹੋਈ ਆ, ਮਹਾਰਾਜ ਕਹਿੰਦੇ ਉਤਰ ਜਾਵੇਗੀ। ਤਿਨ ਮਿਲਿਆ ਮਲ ਸਭ ਜਾਏ, ਸੱਚੇ ਸਰਨਾਏ, ਸੱਚੇ ਸਹਿਜ ਸੁਭਾਏ। ਕਹਿੰਦੇ ਉਹਨਾਂ ਨੂੰ ਮਿਲਿਆ, ਤਿੰਨਾਂ ਨੂੰ ਮਿਲਿਆ, ਮਹਾਂਪੁਰਸ਼ਾਂ ਨੂੰ ਮਿਲਿਆ, ਮਲ ਸਭ ਜਾਏ, ਸੱਚੇ ਸਰਨਾਏ। ਜਿਹੜੀ ਪਾਪਾਂ ਦੀ ਮੈਲ ਇਹ ਵੀ ਉਤਰ ਜਾਂਦੀ ਆ, ਸੱਚੇ ਸਰਨਾਏ। ਨਾਮ ਰੂਪੀ ਅੰਮ੍ਰਿਤ ਸਰੋਵਰ ਦੇ ਵਿੱਚ ਅਸੀਂ ਤਾਰੀਆਂ ਲਾਉਂਦੇ ਹਾਂ, ਉਸ ਨਾਮ ਰੂਪੀ ਅੰਮ੍ਰਿਤ ਦੇ ਵਿੱਚ ਅਸੀਂ ਇਸ਼ਨਾਨ ਕਰਦੇ ਹਾਂ। ਸੱਚੇ ਸਹਿਜ ਸੁਭਾਏ, ਤੇ ਸਹਿਜ ਸੁਭਾਏ ਹੀ ਉਸ ਪਰਮੇਸ਼ਰ ਅਕਾਲ ਪੁਰਖ ਦੇ ਨਾਮ ਦੇ ਵਿੱਚ ਲੀਨ ਹੋ ਜਾਂਦੇ ਆ। ਜਦੋਂ ਸਾਨੂੰ ਐਸੇ ਮਹਾਂਪੁਰਸ਼ਾਂ ਦੇ ਦਰਸ਼ਨ ਹੁੰਦੇ ਆ ਤੇ ਉਹਨਾਂ ਦੇ ਬਚਨ ਬਿਲਾਸ ਜਦੋਂ ਸਰਵਣ ਕਰਦੇ ਹਾਂ। ਨਾਮ ਨਿਰੰਜਨ ਅਗਮ ਅਗੋਚਰ, ਸਤਿਗੁਰ ਦੀਆ ਬੁਝਾਏ। ਤੇ ਮਹਾਰਾਜ ਫਰਮਾਉਂਦੇ ਹਨ, ਨਾਮ ਨਿਰੰਜਨ ਅਗਮ ਅਗੋਚਰ, ਸਤਿਗੁਰ ਦੀਆ ਬੁਝਾਏ। ਪਰਮੇਸ਼ਰ ਅਕਾਲ ਪੁਰਖ ਦਾ ਨਾਮ ਇੰਨਾ ਡੂੰਘਾ ਹੈ, ਮਹਾਰਾਜ ਜੀ ਦਾ ਨਾਮ ਕਿ ਕੋਈ ਵੀ ਇਸ ਨਾਮ ਦੀ ਬਰਾਬਰਤਾ ਨਹੀਂ ਕਰ ਸਕਦਾ। ਸਤਿਗੁਰ ਦੀਆ ਬੁਝਾਏ, ਤੇ ਇਸ ਨਾਮ ਨੂੰ ਤਾਂ ਹੀ ਅਸੀਂ ਜਪ ਸਕਦੇ ਹਾਂ ਜੇ ਸਤਿਗੁਰ ਸਾਨੂੰ ਸੂਝ ਬਖਸ਼ ਦੇਣ ਤਾਂ ਆਪਣਾ ਨਾਮ ਆਪ ਹੀ ਜਪਾਉਣਾ ਕਰਨ। ਅਨ ਦਿਨ ਭਗਤ ਕਰਹਿ ਰੰਗ ਰਾਤੇ, ਨਾਨਕ ਸੱਚ ਸਮਾਏ। ਤੇ ਮਹਾਰਾਜ ਕਹਿੰਦੇ ਅਨ ਦਿਨ ਵੀ ਹਰ ਰੋਜ਼, ਹਰ ਵਕਤ, ਹਰ ਸਵਾਸ ਸਵਾਸ ਦੇ ਨਾਲ ਹੀ ਉਸ ਪਰਮੇਸ਼ਰ ਅਕਾਲ ਪੁਰਖ ਦੀ ਬੰਦਗੀ ਕਰਨਾ ਕਰੋ, ਭਗਤੀ ਕਰਨਾ ਕਰੋ। ਅਨ ਦਿਨ ਭਗਤ ਕਰਹਿ ਰੰਗ ਰਾਤੇ, ਨਾਨਕ ਸੱਚ ਸਮਾਏ। ਤੇ ਜਿਹੜੇ ਫਿਰ ਅਨ ਦਿਨ ਹਰ ਰੋਜ਼, ਹਰ ਵਕਤ, ਹਰ ਸਮੇਂ ਉਸ ਪਰਮੇਸ਼ਰ ਅਕਾਲ ਪੁਰਖ ਦੀ ਭਗਤੀ ਕਰਦੇ ਹਨ, ਉਸ ਪਰਮੇਸ਼ਰ ਅਕਾਲ ਪੁਰਖ ਦੇ ਰੰਗ ਦੇ ਵਿੱਚ ਰਤੇ ਜਾਂਦੇ ਹਨ। ਤੇ ਜਿਹੜੇ ਰੰਗੇ ਹੋਏ ਹਨ, ਮਹਾਰਾਜ ਕਹਿੰਦੇ ਨਾਨਕ ਸੱਚ ਸਮਾਈ, ਉਹ ਅਸਲ ਦੇ ਵਿੱਚ ਫਿਰ ਉਸ ਸੱਚੇ ਪਰਮੇਸ਼ਰ ਅਕਾਲ ਪੁਰਖ ਦੇ ਨਾਲ ਦੇ ਸੱਚੇ ਨਾਮ ਦੇ ਵਿੱਚ ਸਮਾ ਜਾਂਦੇ ਹੁੰਦੇ ਨੇ ਤੇ ਭਾਵ ਕਿ ਉਸ ਨਾਮ ਦੇ ਵਿੱਚ ਲੀਨ ਰਹਿੰਦੇ ਹਨ। ਜਿਨੀ ਸੱਚੜਾ ਸੱਚ ਧਿਆਇਆ, ਹਉ ਤਿਨ ਕੈ ਲਾਗੋਂ ਪਾਏ। ਤੇ ਜਿਨ੍ਹਾਂ ਨੇ ਸੱਚੜਾ ਪਰਮੇਸ਼ਰ ਅਕਾਲ ਪੁਰਖ ਨੂੰ ਮੁੱਖ ਰੱਖ ਕੇ ਸੱਚੇ ਨਾਮ ਨੂੰ ਧਿਆਉਣਾ ਕੀਤਾ ਹੈ, ਮਹਾਰਾਜ ਕਹਿੰਦੇ ਹਉ ਤਿਨ ਕੈ ਲਾਗੋਂ ਪਾਏ, ਅਸੀਂ ਵੀ ਉਹਨਾਂ ਦੇ ਪਾਏ ਲੱਗਣਾ ਕਰਦੇ ਹਾਂ। ਇਸੇ ਤਰ੍ਹਾਂ ਸਾਨੂੰ ਵੀ ਮਹਾਰਾਜ ਕਹਿੰਦੇ ਹਨ ਕਿ ਜਿਹੜੇ ਗੁਰਬਾਣੀ ਪੜ੍ਹਦੇ ਹਨ, ਸੁਣਦੇ ਹਨ, ਵਿਚਾਰ ਕਰਦੇ ਹਨ, ਗੁਰਬਾਣੀ ਦੇ ਦੱਸੇ ਰਸਤੇ 'ਤੇ ਚੱਲਦੇ ਹਨ, ਉਹਨਾਂ ਦੇ ਪਾਉ ਲੱਗਣਾ ਕਰੋ, ਉਹਨਾਂ ਦੀ ਸੰਗਤ ਕਰੋ, ਤੇ ਉਹਨਾਂ ਦੀ ਸੰਗਤ ਕਰਦੇ ਨਾਲ ਸਾਡਾ ਵੀ ਬੇੜਾ ਪਾਰ ਹੋ ਜਾਵੇਗਾ। ਸੋ ਅੱਜ ਤੇ ਥਾਂ ਥਾਂ 'ਤੇ ਸਾਧੂ ਸੰਤ ਬਣੇ ਫਿਰਦੇ ਨੇ, ਪਰ ਪਛਾਣਨਾ ਹੈ ਵੀ ਪੂਰਾ ਹੈ। ਤੇ ਇਸੇ ਤਰ੍ਹਾਂ ਹੀ ਪੂਰਾ ਸਾਡਾ ਗੁਰੂ ਹੈ। ਮਹਾਰਾਜ ਦੀ ਬਾਣੀ ਪੜ੍ਹੀਏ, ਮਹਾਰਾਜ ਦੀ ਕਥਾ ਵਿਚਾਰ ਸਰਵਣ ਕਰੀਏ। ਤੇ ਮਹਾਰਾਜ ਕਹਿੰਦੇ ਨੇ ਐਸੇ ਸੰਤ ਮਹਾਂਪੁਰਸ਼ਾਂ ਦੇ ਵੀ ਦਰਸ਼ਨ ਦਿਦਾਰੇ ਕਰੀਏ ਕਿ ਜਿਨ੍ਹਾਂ ਦੇ ਜੀਵਨ ਹੈ, ਜਿਨ੍ਹਾਂ ਦਾ ਆਪਣਾ ਜੀਵਨ ਹੈ, ਜਿਹੜੇ ਬਾਣੀ ਪੜ੍ਹਦੇ ਹਨ, ਸੱਚ ਦਾ ਉਪਦੇਸ਼ ਦਿੰਦੇ ਹਨ, ਜਿਨ੍ਹਾਂ ਨੇ ਲੱਖਾਂ ਪ੍ਰਾਣੀਆਂ ਨੂੰ ਅੰਮ੍ਰਿਤ ਛਕਾ ਦਿੱਤਾ, ਜਿਵੇਂ ਸੰਤ ਬਾਬਾ ਈਸ਼ਰ ਸਿੰਘ ਜੀ, ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਇਸੇ ਤਰ੍ਹਾਂ ਅਨੇਕਾਂ ਮਹਾਂਪੁਰਸ਼ ਜਿਨ੍ਹਾਂ ਨੇ ਆਪਣੇ ਸਰੀਰ ਤੇ ਕਸ਼ਟ ਵੀ ਸਹਾਰੇ, ਸਿੱਖੀ ਦਾ ਪ੍ਰਚਾਰ ਕੀਤਾ ਤੇ ਇਸੇ ਤਰ੍ਹਾਂ ਹੀ ਉਹਨਾਂ ਨੇ ਦੀਨ ਦੁਨੀਆ ਦਾ ਭਲਾ ਕੀਤਾ। ਸੋ ਮਹਾਰਾਜ ਨੇ ਵੀ ਇੱਥੇ ਇਹ ਫਰਮਾਇਆ, ਜਿਨੀ ਸੱਚੜਾ ਸੱਚ ਧਿਆਇਆ ਹਉ ਤਿਨ ਕੇ ਲਾਗੋ ਪਾਏ। ਮਹਾਰਾਜ ਕਹਿੰਦੇ ਅਨ ਦਿਨ ਭਗਤ ਕਰਹਿ ਰੰਗ ਰਾਤੇ ਨਾਨਕ ਸੱਚ ਸਮਾਏ। ਜਿਹੜੇ ਅਨ ਦਿਨ ਹਰ ਵਕਤ ਹੀ ਭਗਤੀ ਕਰਦੇ ਹਨ, ਰੰਗ ਪਰਮੇਸ਼ਰ ਅਕਾਲ ਪੁਰਖ ਦੇ ਰੰਗ ਦੇ ਵਿੱਚ ਰੰਗੇ ਹੋਏ ਹਨ ਤੇ ਉਹ ਲੀਨ ਰਹਿੰਦੇ ਹਨ। ਤੇ ਜਿਨੀ ਸੱਚੜਾ ਸੱਚ ਧਿਆਇਆ ਹਉ ਤਿਨ ਕੇ ਲਾਗੋ ਪਾਏ, ਜਿਨ੍ਹਾਂ ਨੇ ਸੱਚਾ ਪਰਮੇਸ਼ਰ ਅਕਾਲ ਪੁਰਖ ਸੱਚੇ ਨੂੰ ਧਿਆਉਣਾ ਕੀਤਾ, ਸੱਚੇ ਨਾਮ ਨਾਲ ਜੁੜੇ ਨੇ, ਹਉ ਤਿਨ ਕੇ ਲਾਗੋ ਪਾਏ, ਉਹਨਾਂ ਦੇ ਪਾਏ ਲੱਗਣਾ ਕਰੀਏ। ਸੋ ਸਤਿਗੁਰ ਕਿਰਪਾ ਕਰਨ ਆਪ ਸਮੂਹ ਸੰਗਤਾਂ ਨੇ ਅੱਜ ਦੇ ਪਾਵਨ ਪਵਿੱਤਰ ਬਚਨ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਦੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਜੋ ਸਤਿਗੁਰਾਂ ਨੇ ਪਾਵਨ ਪਵਿੱਤਰ ਹੁਕਮਨਾਮਾ ਬਖਸ਼ਿਸ਼ ਕੀਤਾ, ਉਸ ਦੀ ਕਥਾ ਵਿਚਾਰ ਆਪ ਸਮੂਹ ਸੰਗਤਾਂ ਨੇ ਸਰਵਣ ਕੀਤੀ। ਬੇਅੰਤ ਹੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਸਤਿਗੁਰਾਂ ਦੀ ਦਿੱਤੀ ਹੋਈ ਮੱਤ ਅਨੁਸਾਰ ਹੀ ਮਹਾਰਾਜ ਨੇ ਕਿਰਪਾ ਕੀਤੀ, ਦਇਆ ਕੀਤੀ, ਮਿਹਰਾਂ ਭਰਿਆ ਹੱਥ ਰੱਖ ਕੇ ਆਪਣੀ ਦਿੱਤੀ ਹੋਈ ਮੱਤ ਦੇ ਅਨੁਸਾਰ ਹੀ ਆਪਣੀ ਪਾਵਨ ਪਵਿੱਤਰ ਬਾਣੀ ਦੇ ਸਤਿਗੁਰਾਂ ਨੇ ਜੋ ਕਿ ਕਥਾ ਵਿਚਾਰ ਕਰਾਈ। ਆਪ ਸੰਗਤਾਂ ਗੁਰੂ ਸਾਹਿਬ ਬਖਸ਼ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।